ਆਹ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਹੜਾ ਕੋਈ ਜਾਇਜ਼ ਭਾਅ ਦੇ ਵਿੱਚ ਘੋੜੀ ਸਵਾਰੀ ਵਾਲੀ ਲੈਣ ਦਾ ਚਾਹਵਾਨ ਹੈ, ਜਾਂ ਜਾਇਜ਼ ਰੇਟ ਦੇ ਵਿੱਚ ਕੋਈ ਚੰਗਾ ਸੱਤ ਅੱਠ ਦਸ ਮਹੀਨੇ ਦਾ ਵਛੇਰਾ ਨੁਕਰਾ ਲੈਣ ਦਾ ਚਾਹਵਾਨ ਹੈ, ਜਾਂ ਚੰਗੀਆਂ ਵਛੇਰੀਆਂ ਲੈਣ ਦੇ ਤਾਂਘ ਵਿੱਚ ਹੈ ਕਿ ਭਾਈ ਗਾਂਹ ਜਾ ਕੇ ਚੰਗੀ ਬਰੀਡਿੰਗ ਕਰਾਉਣੀ ਹੈ ਜਾਂ ਭਾਈ ਅਸੀਂ ਵਛੇਰੀਆਂ ਲੈਣੀਆਂ। ਆਹ ਦੋ ਵਛੇਰੀਆਂ ਨੇ ਵੀਰ ਹੋਣਾ ਦੇ ਕੋਲ, ਇੱਕ ਹੈਗੀ ਹੈ ਨੀਲੀ, ਇੱਕ ਹੈਗੀ ਹੈ ਕਾਲੀ। ਪੂਰੀ ਡਿਟੇਲ ਤੇ ਸਾਰਾ ਇਹਨਾਂ ਦਾ ਖੱਬਾ ਸੱਜਾ ਪਾਸਾ ਪੈਰਾਂ ਤੋਂ ਲੈ ਕੇ ਕੰਨਾਂ ਤੱਕ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣਾ ਹੈ ਤੇ ਡਿਟੇਲ ਆਪਾਂ ਇੰਟਰਵਿਊ 'ਚ ਭਰਾਵਾਂ ਤੋਂ ਪੁੱਛਣੀ ਹੈ। ਸੋ ਆਪਾਂ ਪਹੁੰਚੇ ਹਾਂ ਢਿਲਵਾਂ ਕਲਾਂ ਪਿੰਡ ਦੇ ਵਿੱਚ ਤੇ ਜ਼ਿਲ੍ਹਾ ਹੈ ਜੀ ਫਰੀਦਕੋਟ ਸਾਹਿਬ, ਤੇ ਭਰਾ ਬੜੀ ਦੇਰ ਤੋਂ, ਬੜੀਆਂ ਪੀੜ੍ਹੀਆਂ ਤੋਂ ਸੇਵਾ ਕਰ ਰਹੇ ਨੇ। ਮਹਾਰਾਜ ਦੇ ਪਹਿਲੀ ਪਾਤਸ਼ਾਹੀ ਤੇ ਦਸਵੇਂ ਪਾਤਸ਼ਾਹ ਜੀ ਦੇ ਬਸਤਰ ਨੇ ਭਰਾਵਾਂ ਦੇ ਕੋਲ, ਜੋ ਗੁਰੂ ਸਾਹਿਬਾਨਾਂ ਵੱਲੋਂ ਇਹਨਾਂ ਨੂੰ ਭੇਟ ਕੀਤੇ ਹੋਏ ਨੇ, ਤੇ ਅੱਜ ਇਹ ਸਾਰੇ ਜਣੇ ਰਲ ਕੇ ਇਹਨਾਂ ਦੀ ਸੇਵਾ ਸੰਭਾਲ ਕਰ ਰਹੇ। ਇਹਦੇ ਬਾਰੇ ਵੀ ਗੱਲ ਕਰਾਂਗੇ, ਨਾਲ ਤੁਹਾਨੂੰ ਮਹਾਰਾਜ ਦੇ ਬਸਤਰਾਂ ਦੇ ਦਰਸ਼ਨ ਵੀ ਕਰਵਾਵਾਂਗੇ। ਸੋ ਪਹਿਲਾਂ ਗੱਲ ਕਰਦੇ ਹਾਂ ਜੀ ਆ ਘੋੜੀ ਦੀ। ਘੋੜੀ ਬਹੁਤ ਚੰਗੀ ਹੈ, ਚਾਲਾਂ ਚੂਲਾਂ ਦੋਵੇਂ ਚੱਲਦੀ ਹੈ, ਬਿਲਕੁਲ ਠੰਡੇ ਮਤੇ ਦੀ ਘੋੜੀ ਹੈ, ਭਾਵੇਂ ਨਵਾਂ ਮੁੰਡਾ ਬਹਾ ਦਿਓ, ਜਵਾਕ ਬਹਾ ਦਿਓ, ਘੋੜੀ ਬਹੁਤ ਸੀਲ ਹੈ, ਕੋਈ ਪੈਰ ਨਹੀਂ ਕੱਢਦੀ, ਕੰਨ ਕਨੌਤੀ ਬਹੁਤ ਚੰਗੀ ਹੈ, ਉਹ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਬਾਕੀ ਇੱਕ ਗੱਲ ਹੋਰ ਹੈ ਵੀ ਧੌਣ ਬੜੀ ਘੈਂਟ ਲੱਗੀ ਹੈ, ਧੌਣ ਬਹੁਤ ਲੰਬੀ ਲੱਗੀ ਹੈ, ਵੱਡਾ ਸੋਹਣਾ ਕਹਿ ਦਈਏ ਵੀ ਜਿਹੜਾ ਕਹਿ ਦਈਏ ਨਾ ਵੱਡੇ ਬਾਡੇ ਦੀ ਘੋੜੀ ਹੁੰਦੀ ਹੈ, ਉਹ ਸਿਸਟਮ ਹੈ। ਤੇ ਬਾਕੀ ਬੱਚੇ ਬੜੇ ਪੈਦੇ ਸੋਹਣੇ ਕੀਤੇ ਆ ਪੈਦਾ ਇਹਨੇ ਬੱਚੇ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਝਾਂਤ ਵੀ ਮਰਵਾਵਾਂਗੇ। ਇਹ ਘੋੜੀ Forsale ਹੈ, ਬਾਕੀ ਕੀ ਇਹਦੀ ਲਾਈਨ ਹੈ, ਕੀ ਹਿਸਾਬ ਕਿਤਾਬ ਹੈ, ਉਹ ਡਿਟੇਲ ਤਾਂ ਆਪਾਂ ਇੰਟਰਵਿਊ ਦੇ ਵਿੱਚ ਭਰਾਵਾਂ ਤੋਂ ਪੁੱਛਾਂਗੇ। ਅੱਛਾ ਅੱਗੇ ਆ ਜਾਓ ਜੀ, ਅੱਗੇ ਆ ਗਈ ਆ ਕਾਲੀ ਵਛੇਰੀ, ਸਾਰੀ ਇੱਕ ਰੰਗ ਕਾਲੀ ਹੈ ਤੇ ਮੱਥੇ ਛੋਟਾ ਜਿਹਾ ਫੁੱਲ ਹੈਗਾ, ਇਹ ਵੀ Forsale ਹੈ। ਇਹਦੀ ਡਿਟੇਲ ਕੀ ਹੈ, ਕੀ ਇਹ ਖਾਨਦਾਨੀ ਹੈ, ਇਹਦੇ ਬਾਰੇ ਵੀ ਆਪਾਂ ਭਰਾਵਾਂ ਤੋਂ ਪੁੱਛਣਾ। ਤੇ ਇੱਕ ਆ ਆ ਗਈ ਆਪਣੀ ਨੀਲੀ ਵਛੇਰੀ, ਬਹੁਤ ਚੰਗੀ ਕੰਨ ਕਨੌਤੀ ਹੈ, ਸੋਹਣੇ ਬਾਡੇ ਦੀ ਹੈ, ਅੱਗੇ ਜਾ ਕੇ ਵੱਡੀ ਘੋੜੀ ਬਣਦੀ ਇਹਦੀ ਵੀ ਸੰਭਾਵਨਾ ਹੈਗੀ ਹੈ। ਹੁਣ ਕਿੰਨੀ ਉਮਰ ਹੈ, ਕਿੰਨੀ ਕੁ ਇਹਨਾਂ ਦੀ ਹਾਈਟ ਹੈ, ਉਹ ਵੀ ਆਪਾਂ ਵੀਡੀਓ ਦੇ ਵਿੱਚ ਪੁੱਛਣਾ। ਤੇ ਇੱਕ ਭਰਾਵਾਂ ਦੇ ਕੋਲ ਬਹੁਤ ਹੀ ਚੰਗਾ ਵਛੇਰਾ ਹੈ, ਇਹ ਵਛੇਰਾ ਵੀ ਉਸੇ ਨੀਲੀ ਘੋੜੀ ਦਾ ਹੈ ਜਿਹਦੀ ਬਾਈ ਹੁਣੀ ਸਵਾਰੀ ਕਰਦੇ ਪਏ ਸੀਗੇ। ਬਾਈ ਗੁਰਪ੍ਰੀਤ ਸਿੰਘ ਸੋਢੀ ਸਾਹਿਬ ਦੇ ਆਪਾਂ ਘਰ ਪਹੁੰਚੇ ਹਾਂ, ਇਹਨਾਂ ਦੇ ਨਗੀਨੇ ਵਿਖਾਉਣ ਲੱਗੇ ਹਾਂ। ਤੇ ਇਹ ਵਛੇਰਾ ਵੀ Forsale ਹੈ, ਦੋਵਾਂ ਅੱਖਾਂ ਤੋਂ ਬਿੱਲਾ ਹੈ ਵਛੇਰਾ ਤੇ ਬਣਨ ਵਾਲਾ ਵਛੇਰਾ ਹੈ। ਤੇ ਕਿੰਨੀ ਕੁ ਇਸ ਟਾਈਮ ਇਹਦੀ ਉਮਰ ਹੈ ਜਾਂ ਕੀ ਹਿਸਾਬ ਕਿਤਾਬ ਹੈ, ਉਹ ਆਪਾਂ ਭਰਾਵਾਂ ਤੋਂ ਪੁੱਛਣਾ ਹੈ। ਤੇ ਬਾਕੀ ਇੰਨਾ ਹੈ ਵੀ ਜੇ ਕੋਈ ਤੁਹਾਡੀ ਨਿਗਾਹ ਦੇ ਵਿੱਚ ਕੋਈ ਭਰਾ ਹੈਗਾ ਹੈ ਵੀ ਜਿਹੜਾ ਤਾਂਘ ਰੱਖਦਾ ਇਹ ਜਾਨਵਰ ਲੈਣ ਦੀ, ਤੇ ਉਹ ਭਰਾ ਦੇ ਤੱਕ ਇਹ ਵੀਡੀਓ ਪਹੁੰਚਾ ਦਿਓ। ਤੇ ਬਾਕੀ ਗੱਲਾਂ ਬਾਤਾਂ ਕਰਦੇ ਹਾਂ, ਭਰਾਵਾਂ ਨੂੰ ਮਿਲਦੇ ਹਾਂ, ਸਾਰੀਆਂ ਕੁੰਡੀਆਂ ਖੋਲਦੇ ਹਾਂ, ਵੀਡੀਓ ਸ਼ੇਅਰ ਕਰ ਦਿਓ। ਆਜੋ ਕਰਦੇ ਹਾਂ ਗੱਲਬਾਤ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aamtonkhaas ਚੈਨਲ ਵੇਖ ਰਹੇ ਸਾਰੀ ਸੂਝਵਾਨ ਸਰੋਤਿਆਂ ਦਾ ਇੱਕ ਵਾਰੀ ਤੋਂ ਫੇਰ ਮੈਂ ਸੁਖ ਸੰਧੂ ਤੁਹਾਡੇ ਆਪਣੇ ਚੈਨਲ Aamtonkhaas ਤੇ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਹੈ ਤੇ ਜੀ ਆਇਆਂ ਆਖਦਾ ਹੈ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਚਾਰ ਨਗੀਨੇ ਵਿਖਾ ਕੇ ਹਟਿਆ Forsale.
ਜਿਨ੍ਹਾਂ ਦੇ ਵਿੱਚੋਂ ਇੱਕ ਬਹੁਤ ਹੀ ਸੋਹਣੀ ਚਾਲ ਵਾਲੀ ਨੀਲੀ ਘੋੜੀ ਆਪਾਂ ਕਹਿ ਦਿੰਦੇ, ਤੁਹਾਨੂੰ ਉਹਦੀ ਡਿਟੇਲ ਵੀ ਦੱਸਣੀ ਹੈ। ਇੱਕ ਬਹੁਤ ਹੀ ਬਾਈਆਂ ਕੋਲੇ ਨੁਕਰਾ ਵਸ਼ੇਰਾ ਹੈ, ਸੋਹਣਾ ਸੁਨੱਖਾ, ਉਹਦੇ ਬਾਰੇ ਦੱਸਣਾ ਹੈ, ਤੇ ਇੱਕ ਕਾਲੀ ਵਸ਼ੇਰੀ ਹੈ ਤੇ ਇੱਕ ਹੋਰ ਨੀਲੀ ਵਸ਼ੇਰੀ ਹੈ। ਆਪਾਂ ਪਹੁੰਚੇ ਹਾਂ, ਪਿੰਡ ਹੈ ਬਾਈਆਂ ਦਾ ਢਿਲਵਾਂ ਕਲਾਂ ਤੇ ਜ਼ਿਲ੍ਹਾ ਹੈ ਜੀ ਫਰੀਦਕੋਟ। ਬਾਈ ਸਰਦਾਰ ਗੁਰਪ੍ਰੀਤ ਸਿੰਘ ਸੋਢੀ ਆਪਣੇ ਨਾਲ ਮੌਜੂਦ ਨੇ, ਨਾਲ ਉਹਨਾਂ ਦੇ ਭਰਾ ਬੈਠੇ ਨੇ ਬਾਈ ਸੰਦੀਪ ਸਿੰਘ ਜੀ, ਇੱਧਰ ਵੀਰ ਗੁਰਸੇਵਕ ਸਿੰਘ ਬੈਠੇ ਨੇ, ਦੇ ਭਰਾ ਬੈਠੇ ਨੇ, ਉਹਨਾਂ ਦੇ ਇੰਟਰਵਿਊਜ਼ ਆਪਾਂ ਭਰਾਵਾਂ ਤੋਂ ਪੁੱਛ ਲਾਂਗੇ। ਅੱਛਾ, ਗੱਲ ਇਵੇਂ ਹੈ ਕਿ ਪਿੰਡ ਬਹੁਤ ਇਤਿਹਾਸਕ ਹੈ। ਪਹਿਲੀ ਪਾਤਸ਼ਾਹੀ ਤੇ ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਈ ਜੀ ਹੁਣਾਂ ਦੇ ਕੋਲ ਬਸਤਰ ਨੇ ਤੇ ਉਹਨਾਂ ਦੀ ਸੇਵਾ ਸੰਭਾਲ ਕਰ ਰਹੇ ਨੇ। ਉਹਨਾਂ ਦੇ ਬਾਰੇ ਵੀ ਥੋੜੀ ਜਿਹੀ ਗੱਲਬਾਤ ਆਪਾਂ ਕਰਾਂਗੇ ਤੇ ਕੀ ਇਤਿਹਾਸ ਹੈ ਪਿੰਡ ਦਾ ਤੇ ਕਿਹੜੇ ਜਾਨਵਰ, ਕਿੰਨਾ ਟਾਈਮ ਹੋ ਗਿਆ ਇਹਨਾਂ ਦੇਵਤਿਆਂ ਨਾਲ ਜੁੜਿਆਂ ਨੂੰ ਤੇ ਸੇਲ ਕਰਨਾ ਚਾਹੁੰਦੇ ਆ ਬਾਈ ਹੁਣੀ, ਕਿਉਂਕਿ ਬਾਈ ਦਾ ਫੈਮਿਲੀ ਸਾਰੀ ਬਾਹਰ ਹੈ ਬਾਈ ਗੁਰਪ੍ਰੀਤ ਹੋਣਾ ਦੀ, ਤੇ ਵੀਰ ਦਾ ਵੀ ਵੀਜ਼ਾ ਆ ਗਿਆ ਤੇ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਇਹ ਘੋੜੀਆਂ, ਇਹ ਨਗੀਨੇ ਮਿਲ ਜਾਣਗੇ। ਚਾਰੇ ਹੀ ਤੁਹਾਨੂੰ ਵਿਖਾਉਣੇ ਆ ਤੇ ਚਾਰੇ ਹੀ ਫੋਰ ਸੇਲ ਨੇ। ਪਹਿਲਾਂ ਭਰਾਵਾਂ ਦਾ ਕਰਦੇ ਆ ਸਵਾਗਤ, ਫਿਰ ਛੇੜਦੇ ਆ ਗੱਲਾਂ ਬਾਤਾਂ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਗੁਰਪ੍ਰੀਤ ਸਿੰਘ ਜੀ, ਕਾਇਮ ਹੋ?
ਵਧੀਆ ਜੀ, ਵਧੀਆ, ਚੜ੍ਹ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਓਕੇ ਰਿਪੋਰਟ ਹੈ ਬਾਈ ਜੀ। ਪਹਿਲਾਂ ਤਾਂ ਆਪਾਂ ਘੋੜਿਆਂ ਬਾਰੇ ਵੀ ਭਰਾਵਾਂ ਨੂੰ ਦੱਸਣਾ ਹੈ, ਜਿਵੇਂ ਮੈਂ ਭਰਾਵਾਂ ਨੂੰ ਸਟਾਰਟਿੰਗ 'ਚ ਦੱਸਿਆ ਹੈ ਕਿ ਸੇਵਾ ਸੰਭਾਲ ਕਰਦੇ ਆਏ ਹੋ ਪਹਿਲੀ ਪਾਤਸ਼ਾਹੀ ਤੇ ਦਸਵੇਂ ਪਾਤਸ਼ਾਹੀ ਦੇ ਬਸਤਰਾਂ ਦੀ, ਤੇ ਆਪਣੇ ਕੋਲੇ ਫਿਰ ਸੇਵਾ ਸੰਭਾਲ ਜਾਂ ਕਿੰਨਾ ਕੁ ਟਾਈਮ ਹੋ ਗਿਆ ਕਰਦੇ ਨੂੰ
ਦਸ ਦਸਵੀਂ ਪਾਤਸ਼ਾਹ। ਹਾਂਜੀ ਹਾਂਜੀ, ਇਹ ਤਾਂ ਸਾਡਾ ਪੀੜ੍ਹੀਆਂ ਤੋਂ ਹੀ ਚੱਲਿਆ ਆ ਰਿਹਾ ਜੀ। ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਜਿਹੜੀਆਂ ਸਾਡੀਆਂ ਪੀੜ੍ਹੀਆਂ ਚੱਲ ਰਹੀਆਂ, ਉਦੋਂ ਤੋਂ ਹੀ ਚੱਲਿਆ ਆ ਰਿਹਾ।
ਜੀ? ਉਹ ਆ ਜੀ।
ਅਤੇ ਤਕਰੀਬਨ ਅਸੀਂ ਸੋਢੀਆਂ ਦੇ ਬਾਰਾਂ ਤੇਰਾਂ ਘਰ ਆ ਸਾਰੇ ਜਿਹੜੇ ਸੇਵਾ ਸੰਭਾਲ ਕਰਦੇ ਆ ਅਤੇ ਸਾਰੇ ਖੁਸ਼ੀ ਨਾਲ ਸੇਵਾ ਸੰਭਾਲ ਕਰ ਰਹੇ, ਸਾਰਾ ਪਿੰਡ ਵੀ।
ਹੂੰ ਜੀ। ਅੱਛਾ, ਸ਼ੁਰੂ ਤੋਂ ਤੁਹਾਨੂੰ ਫਿਰ ਇਹ ਦਾਤ ਕਿੱਦਾਂ ਗੁਰੂ ਮਹਾਰਾਜ ਨੇ ਬਖਸ਼ੀ ਜਾਂ ਕਿੱਦਾਂ ਤੁਹਾਡੇ ਕੋਲ ਕਿਵੇਂ ਆਈ ਜੀ?
ਜਦੋਂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ 'ਚੋਂ ਹੁੰਦੇ ਹੋਏ, ਦੀਨਾ ਕਾਂਗੜ ਹੁੰਦੇ ਹੋਏ ਕੋਟਕਪੂਰੇ ਆਏ, ਕੋਟਕਪੂਰੇ ਤੋਂ ਕਪੂਰੇ ਨੇ ਗੜੀ ਦੇਣ ਤੋਂ ਮਨ੍ਹਾ ਕਰਤਾ ਸੀ, ਤਾਂ ਉਸ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਢਲਵਾਂ ਕਲਾਂ ਆ ਗਏ ਸੀਗੇ, ਜੋ ਕਿ ਉਹ ਗੁਰਦੁਆਰਾ ਸਾਡੇ ਪਿੰਡ ਦੇ ਬਾਹਰਲੇ ਪਾਸੇ ਸੁਸ਼ੋਭਿਤ ਹੈ।
ਜੀ ਜੀ। ਹੂੰ ਓਕੇ ਜੀ।
ਉੱਥੇ ਸਾਡੇ ਬਜ਼ੁਰਗ ਹੋਏ ਜੀ ਬਾਬਾ ਕੌਲ ਸੋਢੀ ਜੀ, ਉਹ ਉਹ ਉਹਨਾਂ ਨੂੰ ਮਿਲੇ, ਉਹਨਾਂ ਨੇ ਗੁਰੂ ਸਾਹਿਬ ਤੋਂ ਅੰਮ੍ਰਿਤ ਛਕਿਆ ਅਤੇ ਫਿਰ ਉਹਨਾਂ ਨੂੰ ਬਸਤਰ ਭੇਟ ਕੀਤੇ ਨਵੇਂ, ਅਤੇ ਜਿਹੜੇ ਇਹ ਮਾਛੀਵਾੜੇ ਦੇ ਜੰਗਲ ਲੜਾਈਆਂ ਲੜਦੇ ਆਏ ਜਦੋਂ, ਉਹ ਬਸਤਰ ਸਾਡੇ ਕੋਲ ਸੁਸ਼ੋਭਿਤ ਹੈ ਜੀ।
ਜੀ। ਜੀ। ਜੀ। ਜੀ। ਅੱਛਾ, ਉਹ ਬਸਤਰ ਨੇ ਤੁਹਾਡੇ ਕੋਲ ਜੀ।
ਹਾਂਜੀ।
ਤੇ ਕਿਤੇ ਤੁਸੀਂ ਇੱਥੇ ਆਓ ਨਾ ਢਿਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਲੋਕੇਸ਼ਨ ਬਾਈਆਂ ਦੀ ਤੁਹਾਨੂੰ ਦੱਸ ਦਿੰਦਾ। ਵੈਸੇ ਗੁਰਦੁਆਰਾ ਤਾਂ ਇਤਿਹਾਸਕ ਹੈ, ਬਹੁਤ ਸੰਗਤ ਆਉਂਦੀ ਹੈ, ਬਹੁਤ ਸੰਗਤ ਦਰਸ਼ਨ ਕਰਨ ਵੀ ਆਉਂਦੀ ਹੈ ਬਾਈ ਹੋਰਾਂ ਕੋਲੇ, ਤੇ ਤੁਸੀਂ ਵੀ ਗੇੜਾ ਜ਼ਰੂਰ ਮਾਰ ਕੇ ਜਾਇਓ। ਅੱਛਾ ਬਾਈ, ਹੁਣ ਆਪਾਂ ਆ ਜਾਂਦੇ ਆ ਇਹਨਾਂ ਦੇਵਤਿਆਂ ਵੱਲ। ਗੁਰੂ ਸਾਹਿਬਾਨਾਂ ਨਾਲ ਤਾਂ ਤੁਹਾਡਾ ਪਰਿਵਾਰ ਜੁੜਿਆ ਹੈ, ਸੇਵਾ ਮੁੱਦਤਾਂ ਤੋਂ ਕਰਦੇ ਆ, ਪੀੜ੍ਹੀਆਂ ਤੋਂ, ਤੇ ਘੋੜੇ ਹੁਣ ਰੱਖੇ ਹੈਗੇ? ਘੋੜੇ ਵੀ ਪਹਿਲਾਂ ਦਾਦੇ ਪੜਦਾਦਿਆਂ ਨੇ ਰੱਖੇ ਸੀ?
ਘੋੜੇ ਨਹੀਂ, ਜਦੋਂ ਮੇਰੇ ਦਾਦਾ ਜੀ ਪਟਵਾਰੀ ਸੀ ਜੀ, ਸਰਦਾਰ ਮਹਿੰਦਰ ਸਿੰਘ ਸੋਢੀ, ਉਹ ਜਦੋਂ ਡਿਊਟੀ ਤੇ ਜਦੋਂ ਜਾਂਦੇ ਸੀਗੇ ਨਾਲ ਪਿੰਡ ਢੀਮਾ ਵਾਲੀ ਤੋਂ, ਉਦੋਂ ਘੋੜੀ ਤੇ ਜਾਂਦੇ ਸੀਗੇ, ਉਦੋਂ ਉਹਨਾਂ ਨੇ ਇੱਕ ਘੋੜੀ ਰੱਖੀ ਹੋਈ ਸੀਗੀ।
ਜੀ ਜੀ। ਹੂੰ ਜੀ। ਜੀ।
ਉਸ ਤੋਂ ਬਾਅਦ ਤਾਂ ਮੈਨੂੰ ਤਕਰੀਬਨ ਹੁਣ ਪੰਜ ਸਾਲ ਹੋ ਗਏ ਆ ਹੁਣ ਰੱਖੀ ਉਸ।
ਜੀ, ਵਾਹ ਜੀ।
ਹਾਂਜੀ
ਅੱਛਾ, ਰੱਖੀਆਂ ਘੋੜੀਆਂ ਹੀ ਆ ਸਾਰੀਆਂ ਹਨਾ?
ਹਾਂਜੀ, ਰੱਖੀਆਂ ਘੋੜੀ।
ਤੇ ਇਹ ਵਸ਼ੇਰਾ ਫਿਰ ਜਿਹੜਾ ਸਭ ਤੋਂ ਪਹਿਲਾਂ ਇੱਥੋਂ ਹੀ ਗੱਲ ਸਟਾਰਟ ਕਰ ਲਈਏ ਆਪਾਂ, ਇਹ ਕਿਹੜੇ ਘੋੜੇ ਦਾ ਬਾਈ?
ਹਾਂਜੀ, ਇਹ ਆਪਣੇ ਬਾਈ ਗੋਰਾ ਜੀ ਪੱਕੇ ਵਾਲਾ, ਉਹਦੇ ਕੋਲ ਦੁਰਯੋਧਨ ਘੋੜਾ ਜੀ।
ਹਾਂਜੀ, ਚੰਗਾ, ਬਹੁਤ ਚੰਗਾ ਘੋੜਾ ਫਰਮਾਇਆ ਆਪਣਾ ਜੀ।
ਹਾਂਜੀ, ਉਹ ਉਹ ਉਹਦਾ ਬੱਚਾ ਜੀ।
ਕਿੰਨੇ ਚਿਰ ਦਾ ਹੋ ਗਿਆ ਜੀ ਇਹ?
ਇਹ ਤਕਰੀਬਨ ਸਾਢੇ ਅੱਠ ਮਹੀਨਿਆਂ ਦਾ ਹੋ।
ਓਕੇ, ਤੇ ਇਹ ਵੀ ਮੰਨ ਲਓ ਦੇਣ ਦਾ ਵਿਚਾਰ ਹੈ ਹਨਾ ਸਾਰੇ ਜਾਨਵਰ।
ਹਾਂਜੀ ਹਾਂਜੀ
ਉਹ ਇੱਕ ਵਾਰੀ ਵੀ ਫੇਰ ਆਪਾਂ ਦੱਸ ਦਈਏ ਵੀ ਬਾਹਰ ਜਾਣ ਦਾ ਕਹਿੰਦੇ ਬਣ ਗਿਆ ਹਨਾ, ਪਹਿਲਾਂ ਪਰਿਵਾਰ ਉੱਥੇ ਹੀ ਹੈ ਸਾਰਾ ਜੀ।
ਹਾਂਜੀ, ਬਾਹਰ ਜਾਣ। ਹਾਂਜੀ, ਸਾਰਾ ਪਰਿਵਾਰ ਉੱਥੇ।
ਤੇ ਫਿਰ ਇੱਥੇ ਜਿਹੜੀ ਸੇਵਾ ਸੰਭਾਲ ਕਰਦੇ ਹੋ ਗਾਂ, ਫਿਰ ਉਹਦੀ ਸੇਵਾ ਸੰਭਾਲ ਕਿਹਨੂੰ ਦੇ ਕੇ ਜਾਓਗੇ? ਮਹਾਰਾਜ ਦੇ ਬਸਤਰਾਂ ਦੀ ਸੇਵਾ ਸੰਭਾਲ ਗਾਂ।
ਸਾਡੇ ਪਰਿਵਾਰ ਸੋਢੀਆਂ ਦੇ ਹੋਰ ਹੈਗੇ ਆ ਜੀ, ਸਾਰੇ ਰਲ ਮਿਲ ਕੇ ਹੀ ਕਰ ਰਹੇ ਆ।
ਅੱਛਾ, ਓਕੇ
ਹੁਣ ਵੀ ਰਲ ਮਿਲ ਕੇ ਸਾਰੇ ਪਰਿਵਾਰ ਸੋਢੀਆਂ ਦੇ ਕਰ ਰਹੇ ਆ।
ਓਕੇ ਜੀ ਜੀ
ਸਾਰਾ ਪਿੰਡ ਸਾਡਾ ਸਾਥ ਦਿੰਦਾ ਜੀ ਸੇਵਾ ਕਰਨ ਦੇ ਵਿੱਚ। ਇਹ ਜਿੰਨੀ ਇੱਥੇ ਆ ਜਗ੍ਹਾ ਲਈ ਆ ਸਾਰੀ ਅਸੀਂ ਪਿੰਡ ਦੇ ਸਹਿਯੋਗ ਨਾਲ ਹੀ ਲਈ ਹੈ ਜੀ।
ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਅੱਛਾ ਬਾਈ, ਜਿੱਦਾਂ ਮੈਂ ਗੱਲ ਕੀਤੀ ਹੈ ਵੀ ਸਵਾਰੀ ਸੂਰੀ ਦਾ ਵੀ ਫਿਰ ਸ਼ੌਂਕ ਹੈ, ਕਰਦੇ ਹੋ?
ਹਾਂਜੀ, ਰਾਈਡ ਦੇ ਸ਼ੌਂਕ ਕਰਕੇ ਮੈਂ ਘੋੜੀ ਲੈ ਕੇ ਆਇਆ ਸੀ ਜੀ।
ਅੱਛਾ,
ਵੈਸੇ ਮੈਨੂੰ ਜਿਵੇਂ ਆਪਾਂ ਕਹਿ ਲਈਏ ਵੀ ਮੈਂ ਘੋੜੀ ਮੇਟ ਨਹੀਂ ਕਰਵਾਉਣੀ ਸੀਗੀ।
ਹੂੰ
ਫਿਰ ਮੇਰੇ ਯਾਰਾਂ ਦੋਸਤਾਂ ਨੇ ਕਿਹਾ ਨਹੀਂ ਆਪਾਂ ਘੋੜੀ ਭਰਾਉਣੀ ਆ, ਵੀ ਆਪਾਂ ਬੱਚਾ ਲੈਣਾ ਸੋਹਣਾ ਦੇਖਾਂਗੇ, ਤੇ ਉਸ ਕਰਕੇ ਨਹੀਂ ਤਾਂ ਮੈਂ ਰਾਈਡ ਦੇ ਸ਼ੌਂਕ ਨੂੰ ਹੀ ਲੈ ਕੇ ਆਇਆ ਸੀ।
ਜੀ ਜੀ। ਇਹ ਇਹ ਘੋੜੀ ਜਿਹੜੀ ਆਪਣੇ ਕੋਲੇ ਨੀਲੀ ਖੜੀ, ਉਹਦਾ ਬੱਚਾ ਹੈ ਜੀ ਇਹ ਕੁਸ਼ੇਰਾ?
ਹਾਂਜੀ, ਇਹ ਨੀਲੀ ਘੋੜੀ ਦਾ, ਨੀਲੀ ਘੋੜੀ ਦਾ।
ਨੀਲੀ ਘੋੜੀ ਦਾ ਹਨਾ, ਬੱਚਾ ਬਹੁਤ ਸੋਹਣਾ ਦਿੱਤਾ ਹਨਾ ਬਾਈ ਗੋਰੇ ਵਾਲਿਆਂ ਜਿਹੜਾ ਘੋੜਾ ਹੈ ਬਾਈ ਕੋਲੇ, ਗੁਰਜੋਧਨ ਕੀ ਬਾਈ?
ਹਾਂਜੀ ਹਾਂਜੀ, ਦੁਰਯੋਧਨ ਜੀ, ਦੁਰਯੋਧਨ।
ਦਰਯੋਧਨ।
ਹਾਂਜੀ, ਅੱਖ
ਬਾਈ ਗੋਰੇ ਪੱਕਿਆਂ ਵਾਲੇ ਕੋਲ ਬਹੁਤ ਚੰਗਾ ਘੋੜਾ ਹੈ, ਆਪਾਂ ਫਲਮਾਇਆ ਵੀ ਹੋਇਆ ਸੱਜਣੋ। ਉਹ ਘੋੜੇ ਦਾ ਵਸ਼ੇਰਾ ਹੈ, ਫੋਰ ਸੇਲ ਹੈ, ਅੱਖਾਂ ਬਿੱਲੀਆਂ ਦੋਵੇਂ, ਬਾਕੀ ਬਹੁਤ ਸੋਹਣੀ ਖੜਨੀ ਹੈ, ਤੋਰਾ ਬੜਾ ਚੰਗਾ ਹੈ, ਕੰਨ ਕਨੌਤੀ ਬਹੁਤ ਚੰਗਾ ਹੈ।
ਅੱਖਾਂ ਬਿੱਲੀਆਂ ਜੀ ਇਹਦੀਆਂ।
ਬਾਕੀ ਤੁਸੀਂ ਸੂਝਵਾਨ ਸਿਆਣੇ ਬੈਠੇ ਹੋ ਮੇਰੇ ਨਾਲੋਂ, ਤੇ ਬਾਈ ਨੇ ਬਿਲਕੁਲ ਜਾਇਜ਼ ਜਿਹੇ ਰੇਟ ਦੇ ਵਿੱਚ ਦੇਣੇ ਆ। ਤੇ ਕੋਈ ਵੀ ਭਰਾ ਤੁਸੀਂ ਵਸ਼ੇਰਾ ਲੈਣਾ ਚਾਹੁੰਦਾ ਹੋਵੇ, ਤੁਸੀਂ ਮੈਨੂੰ ਬਹੁਤ ਫੋਨ ਕਰਦੇ ਹੁੰਦੇ ਹੋ, ਹੁਣ ਆ ਮੌਕਾ ਦੇ ਚੰਗਾ ਵਸ਼ੇਰਾ ਤੇ ਵੀਡੀਓ ਪੈਂਦਿਆਂ ਫੋਰ ਸੇਲ ਵੀ ਹੋ ਜਾਣਾ, ਤੇ ਬਾਈ ਹੋਰਾਂ ਨਾਲ ਤੁਸੀਂ ਗੱਲਬਾਤ ਕਰ ਲਿਓ, ਜੇ ਤੁਹਾਡੇ ਵਿਹੜੇ ਦਾ ਸ਼ਿਕਾਰ ਬਣ ਜੇ ਤਾਂ ਬਹੁਤ ਵਧੀਆ ਗੱਲ ਹੋ ਜੂਗੀ। ਅੱਛਾ ਬਾਈ, ਹੁਣ ਆਪਾਂ ਵੱਡੀ ਘੋੜੀ ਇਹਦੀ ਮਾਂ ਵੀ ਉਹਦੇ ਬਾਰੇ ਵੀ ਦੱਸ ਦਈਏ ਜੀ, ਉਹ ਕਿਹੜੇ ਘੋੜੇ ਦੀ ਹੈ ਜੀ?
ਨਹੀਂ, ਉਹ ਅਸੀਂ ਰਾਜਸਥਾਨ ਚੋਂ ਲੈ ਕੇ ਆਏ ਸੀ, ਅਨਨੋਨ ਹੀ ਹੈ ਜੀ।
ਨੀਲੀ ਘੋੜੀ ਜਿਹੜੀ ਵੱਡੀ ਜਿੱਥੇ ਆਪਾਂ ਸਵਾਰੀ ਕਰੀ ਹੈ ਜੀ।
ਹਾਂਜੀ, ਨੀਲੀ ਘੋੜੀ ਦਾ। ਹਾਂਜੀ ਹਾਂਜੀ ਹਾਂਜੀ, ਉਹਦੇ ਲਾਈਨ ਦਾ ਨਹੀਂ ਪਤਾ ਜੀ।
ਮਾਂ ਬਾਪ ਦੋਵਾਂ ਦਾ ਨਹੀਂ ਪਤਾ, ਉਹ ਹੈ ਚੰਗੇ ਦੀ ਹੈ ਨਾ, ਕੰਨ ਕਨੌਤੀ ਜਾਂ ਬੇਖਰੀ ਪਿੱਠ ਪੁੜਾ ਜਾਂ ਛਾਤੀ ਛੁੱਤੀ ਬਹੁਤ ਸੋਹਣੀ ਲੱਗੀ ਹੈ।
ਨਹੀਂ ਪਤਾ ਜੀ। ਹਾਂਜੀ ਹੈ, ਹਾਂ ਹੈ ਕਿਸੇ ਚੰਗੀ ਲਾਈਨ ਦੀ ਹੈ ਜੀ। ਹਾਂਜੀ,
ਹਾਂ, ਅੱਛਾ, ਕਿੰਨੇ ਚਿਰ ਦੀ ਹੈ ਘੋੜੀ ਆਪ ਜੀ?
ਇਹ ਤਕਰੀਬਨ ਪੰਜ ਪੰਜ ਸਾਢੇ ਪੰਜ ਸਾਲ ਦੀ ਹੋ ਗਈ ਜੀ।
ਅੱਛਾ, ਇਹਦੀ ਮੰਨ ਲਓ ਹਾਈਟ ਕਿੰਨੀ ਕੁ ਹੈ ਜੀ?
ਹਾਈਟ ਕਾਟੋਂ ਬਾਹਰ ਹੈ ਜੀ।
ਘੱਟੋਂ ਬਾਹਰ ਹੈ ਜੀ।
ਹਾਂਜੀ
ਲੈ ਵੀ ਇਹ ਵੀ ਫਿਰ ਸੇਲ ਹੈ ਨਾ?
ਹਾਂਜੀ, ਇਹ ਵੀ ਸੇਲ ਹੈ ਜੀ।
ਤੇ ਬਾਈ ਰੇਟ ਰੂਟ ਫਿਰ ਫੋਨ ਤੇ ਦੱਸੋਗੇ ਕਿ ਜਾਂ ਫੋਨ ਤੇ ਦੱਸੋਗੇ?
ਰੇਟ ਫੋਨ ਫੋਨ ਤੇ ਜੀ। ਹਾਂਜੀ,
ਇੰਨਾ ਕੁ ਹਿੰਟ ਦੇ ਦਈਏ ਭਰਾਵਾਂ ਨੂੰ ਵੀ ਜਾਇਜ਼ ਹੀ ਹੈ, ਕੋਈ ਵੱਟਾ ਭਾਰਾ ਤਾਂ ਨਹੀਂ?
ਜੈ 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 ਜੀ ਜੀ ਜੈ ਜੀ।
ਠੀਕ ਹੈ।
ਹਾਂਜੀ ਹਾਂਜੀ
ਤੇ ਸੱਜਣੋ ਇਹ ਘੋੜੀ ਵੀ ਫੋਰ ਸੇਲ ਹੈ। ਸਵਾਰੀ ਸੂਰੀ ਤਾਂ ਆਪਾਂ ਕਰਕੇ ਵਿਖਾਤੀ ਵੈਸੇ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਇਹ ਡੇਲੀ ਬੇਸ ਤੇ ਸਵਾਰੀ ਕਰਦੇ ਹੋ ਕਿ ਜਾਂ ਕਦੇ ਕੁ ਤੱਕ ਜਾਂ ਕਿੰਨੇ ਕੁ ਟਾਈਮ ਵੀ ਸਵਾਰੀ?
ਨਹੀਂ, ਵੈਸੇ ਵੈਸੇ ਤਾਂ ਰੂਟੀਨ ਵਾਈਜ਼ ਹੀ ਕਰਦੇ ਹਾਂ। ਹੁਣ ਥੋੜ੍ਹਾ ਜਿਹਾ ਮਹੀਨਾ ਕੁ ਹੋ ਗਿਆ ਕੱਢੀਆਂ ਨਹੀਂ ਗਈਆਂ, ਕਿਉਂਕਿ ਪਿੰਡ ਵਾਟਰ ਵਰਕਸ ਦੀਆਂ ਪਾਈਪਾਂ ਕਰਕੇ ਪੈਂਦੀਆਂ ਕਰਕੇ ਗਲੀਆਂ ਪੱਟੀਆਂ ਹੋਈਆਂ, ਉਹਦੇ ਕਰਕੇ ਮਹੀਨਾ ਕੁ ਹੋਇਆ ਬਾਹਰ ਨਹੀਂ ਕੱਢੀਆਂ ਗਈਆਂ।
ਹੂੰ ਹੂੰ
ਵੈਸੇ ਡੇਲੀ ਰੂਟੀਨ 'ਚ ਹੀ ਕਰ।
ਜੀ ਜੀ। ਬਾਕੀ ਤੋਰੇ ਤਾਰੇ ਦੀ ਸਾਫ਼ ਹੈ, ਤੁਹਾਨੂੰ ਅਸੀਂ ਤੁਰਦੀ ਵੀ ਵਿਖਾਤੀ, ਬਾਈ ਹੋ ਬਾਈ ਗੁਰਪ੍ਰੀਤ ਸਵਾਰੀ ਕਰ ਰਿਹਾ। ਤੇ ਇਹਦਾ ਵੀ ਵਿਚਾਰ ਬਣਦਾ ਹੈ, ਨਵੇਂ ਭਰਾਵਾਂ ਲਈ ਵੀ ਬਹੁਤ ਵਧੀਆ ਹੈ। ਬਾਕੀ ਮੈਨੂੰ ਲੱਗਦਾ ਵੀ ਕੋਈ ਵੀ ਜਾਨਵਰ ਤੁਹਾਡਾ ਬਾਈ ਕੋਈ ਛੇੜਖਾਨੀ ਵੀ ਨਹੀਂ ਕਰਦਾ, ਹਨਾ?
ਹਾਂਜੀ, ਨਹੀਂ
ਚਲੋ ਬਚਪਨਾ ਤੇ ਵਛੇਰੇ 'ਚ ਹੈਗਾ ਹੀ ਹੈ, ਉਹ ਤਾਂ ਸਾਰੇ ਹਨਾ ਕਰਦੇ ਹੀ ਹੁੰਦੇ ਆ।
ਹੈਗਾ ਹੈਗਾ ਜੀ, ਹੈਗਾ। ਹਾਂਜੀ, ਵੈਸੇ ਸੀਲ ਹੈ ਜੀ ਸਭ। ਹਾਂਜੀ, ਵਛੇਰੀਆਂ ਵੀ ਸੀਲ।
ਸੀਲ ਹੈ, ਜੇ ਕਹਿ ਦਈਏ ਕੋਈ ਦੰਦੀ ਨਹੀਂ ਵੱਢਦਾ, ਕੋਈ ਲੱਤ ਨਹੀਂ ਮਾਰਦਾ, ਹਨਾ?
ਹਾਂਜੀ ਹਾਂਜੀ ਹਾਂ ਹਾਂਜੀ।
ਨਵੇਂ ਬੰਦੇ ਲਈ ਵੀ ਬੈਸਟ ਆਪਸ਼ਨ ਹੈ। ਤੇ ਕੋਈ ਨਵੇਂ ਭਰਾ ਨੇ ਵੀ ਘੋੜੀ ਲੈਣੀ ਹੈ ਜਾਂ ਤੁਸੀਂ ਵਛੇਰਾ ਲੈਣਾ ਜਾਂ ਅੱਗੇ ਦੋ ਜਾਨਵਰ ਹੋਰ ਵਿਖਾਵਾਂਗੇ ਉਹ ਲੈਣੇ ਆ, ਤਾਂ ਤੁਸੀਂ ਦਿਲ ਖੋਲ ਕੇ ਬਾਈ ਦਾ ਮੈਂ ਨੰਬਰ ਦਿੱਤਾ ਤੇ ਤੁਸੀਂ ਭਾਈ ਸੰਪਰਕ ਕਰ ਸਕਦੇ ਹੋ। ਅੱਛਾ ਬਾਈ ਜੀ, ਇੱਕ ਹੋਰ ਆਪਣੇ ਕੋਲੇ ਹੈ ਕਾਲੀ ਜਿਹੜੀ ਵਛੇਰੀ ਹੈ, ਉਹਦੇ ਬਾਰੇ ਵੀ ਦੱਸ ਦਿਓ, ਘੋੜੀ ਹੈ ਕਿ ਵਛੇਰੀ ਹੈ?
ਉਹ ਉਹ ਵਛੇਰੀ ਹੈ ਜੀ, ਉਹ ਤਕਰੀਬਨ ਪੱਚੀ ਛੱਬੀ ਮਹੀਨਿਆਂ ਦੀ ਹੋ ਗਈ ਹੈ ਜੀ।
ਕਿੰਨੇ ਚਿਰ ਦੀ ਹੈ ਜੀ ਉਹ? ਅੱਛਾ, ਉਹ ਕਿਹੜੇ ਘੋੜੇ ਦੀ ਹੈ ਜੀ?
ਉਹ ਅਨਨੋਨ ਹੈ ਜੀ ਉਹਦੇ ਬਾਰੇ।
ਅੱਛਾ, ਉਹ ਵੀ ਅਨਨੋਨ ਹੈ ਜੀ।
ਹਾਂਜੀ, ਉਹਦੇ ਬਾਰੇ।
ਉਹ ਕਿੰਨਾ ਚਿਰ ਹੋ ਗਿਆ ਆਪਣੇ ਕੋਲੇ?
ਉਹ ਮੇਰੇ ਕੋਲੇ ਹੋ ਗਿਆ ਜੀ ਸਾਲ ਤੋਂ ਉੱਪਰ ਹੀ ਹੋ ਗਿਆ ਜੀ।
ਉਹਦੀ ਹਾਈਟ ਕਿੰਨੀ ਕੁ ਹੋਊਗੀ ਗੁਰਪ੍ਰੀਤ ਵੀਰੇ?
ਤਕਰੀਬਨ ਸੱਠ ਕੁ ਇੰਚ ਹੈ ਜੀ।
ਸੱਠ ਇੰਚ ਹੈ।
ਹਾਂਜੀ
ਬਾਕੀ ਇੰਨਾ ਹੈ ਵੀ ਜਿੰਨੀ ਕੁ ਹਾਈਟ ਬਾਈ ਦੱਸ ਰਹੇ ਆ ਨਾ, ਤੁਸੀਂ ਆਣਿਓ, ਆਣ ਕੇ ਵੇਖਿਓ ਤੇ ਉਨੀ ਹੀ ਤੁਹਾਨੂੰ ਮਿਲੂਗੀ। ਮੈਂ ਵੀ ਜਦੋਂ ਆਇਆ ਤੇ ਮੈਂ ਵੀ ਬਾਈ ਕੋਲੇ ਆਣ ਕੇ ਪਹਿਲਾਂ ਹਾਈਟ ਦਾ ਜਦੋਂ ਜਾਇਜ਼ਾ ਲਿਆ ਤੇ ਮੈਨੂੰ ਵੀ ਜਾਇਜ਼ ਲੱਗੀ ਜਿੰਨੀ ਕੁ ਦੱਸ ਰਿਹਾ ਬਾਈ ਹੁਣੀ। ਬਿਲਕੁਲ ਇਮਾਨਦਾਰ ਬੰਦੇ ਆ, ਸਿੱਧੇ ਸਾਦੇ ਬੰਦੇ ਆ, ਕੋਈ ਝੂਠ ਫਰੇਬ ਵਾਲੀ ਗੱਲ ਨਹੀਂ। ਤੇ ਬਾਈ ਤੋਂ ਲਾਸਟ ਤੇ ਆਪਾਂ ਘਰ ਦੀ ਲੋਕੇਸ਼ਨ ਵੀ ਪੁੱਛ ਲਾਂਗੇ, ਤੁਸੀਂ ਇੱਕ ਵਾਰੀ ਗੇੜਾ ਜ਼ਰੂਰ ਮਾਰਿਓ। ਅੱਛਾ, ਇਹਦੀ ਉਮਰ ਕਿੰਨੀ ਦੱਸੀ? ਪੱਚੀ ਛੱਬੀ ਮਹੀਨੇ ਜੀ, ਤੇ ਹਾਈਟ ਇਹਦੀ ਹੈਗੀ ਹੈ ਸੱਠ, ਤੇ ਇਹ ਵੀ ਅਨਨੋਨ ਹੈ, ਹਨਾ?
ਹਾਂ, ਪੱਚੀ ਛੱਬੀ ਮਹੀਨੇ, ਸੱਠ ਇੰਚ। ਅਨਨੋਨ ਹੈ ਜੀ।
ਤੇ ਇਹ ਵੀ ਦੇਣ ਦਾ ਵਿਚਾਰ ਹੈਗਾ ਸੱਜਣੋ। ਇਹ ਵੀ ਕੰਨ ਕਨੌਤੀ ਜਾਂ ਇਹਦੇ ਬੋਡੀ ਸਟਰਕਚਰ 'ਚ ਗੁਰਪ੍ਰੀਤ ਬਾਈ ਕੀ ਲੱਗਦਾ ਹੈ? ਤੁਸੀਂ ਵੀ ਬਾਹਰ ਅੰਦਰ, ਜਾਂ ਸੰਦੀਪ ਬਾਈ ਤੁਹਾਡੇ ਤੋਂ ਪੁੱਛਦਾ ਮੈਂ, ਤੁਸੀਂ ਵੀ ਕਹਿੰਦੇ ਕਾਫੀ ਟਾਈਮ ਦੇ ਘੋੜਿਆਂ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਇਹ ਵਛੇਰੀ ਦੇਖ ਕੇ ਕੀ ਲੱਗਦਾ ਕਿ ਕਿੰਨੀ ਕੁ ਹਾਈਟ ਹੋਰ ਮਾਰ ਮਾਰ ਜੂ? ਲੈਂਥ ਬਹੁਤ ਲੰਮੀ ਹੈ ਬਾਈ।
ਹਾਈ ਲੈਂਥ ਬਹੁਤ ਲੰਮੀ ਹੈ, ਹਾਂਜੀ।
ਹਾਂ,
ਪੂਰੀ ਹਾਈਟ ਪੂਰੀ ਕਰਨ ਦਾ ਚਾਂਸ ਹੈਗਾ ਵੀ ਪੈਂਹਠ ਛਿਆਹਠ ਤੱਕ ਜਾ ਸਕਦੀ ਹੈ ਵਛੇਰੀ ਇਹ।
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ। ਜਦੋਂ ਅਸੀਂ ਲਈ ਹੈ ਹੁਣ ਹੁਣੀ ਸਾਲ ਸਵਾ ਸਾਲ ਜੀ, ਇਹ ਮਤਲਬ ਕਿ ਤਿੰਨ ਢਾਈ ਤਿੰਨ ਇੰਚ ਕੱਦ ਕੱਢ ਗਈ।
ਹੂੰ ਜੀ।
ਹਾਂਜੀ।
ਅੱਛਾ, ਤੁਸੀਂ ਕਿੱਥੋਂ ਲੈ ਕੇ ਆਏ ਸੀ ਜੀ?
ਇਹ ਅਸੀਂ
ਜੈਤੋ ਕੋਲੇ ਪਿੰਡ ਹੈ ਜੀ ਗੰਗਾ,
ਜੈਤੋ ਕੋਲੇ ਪਿੰਡ ਆ ਜੀ।
ਓਕੇ
ਹਾਂਜੀ, ਉੱਥੋਂ ਲਈ ਸੀ ਜੀ।
ਉੱਥੋਂ ਲਏ ਸੀ।
ਜੀ।
ਘੋੜੀ ਹਜੇ ਉਹਨਾਂ ਕੋਲੇ ਹੈਗੀ ਹੈ ਜੀ,
ਹਾਂਜੀ ਹਾਂਜੀ।
ਓਏ ਅੱਛਾ, ਇਹਦੀ ਮਾਂ ਉਹਨਾਂ ਕੋਲੇ
ਉਹਨਾਂ ਕੋਲੇ ਹੈਗੀ
ਮਾਂ ਉਹਨਾਂ ਕੋਲ
ਹੈਗੀ ਹੈ।
ਆ, ਹਾਂਜੀ ਹਾਂਜੀ।
ਓਕੇ।
ਹਾਂਜੀ।
ਤੇ ਸੱਜਣੋ ਇਹ ਵੀ ਫੋਰ ਸੇਲ ਹੈ। ਇਹਦੀ ਮਾਰਕਿੰਗ ਕੱਲਾ ਮੱਥੇ ਫੋਲੀ ਹੈ
ਕੱਲਾ ਮੱਥੇ ਫੁੱਲ ਹੀ ਹੈ ਜੀ, ਸਾਰੀ ਕਾਲੀ ਹੈ।
ਮੱਥੇ ਫੁੱਲ ਹੈ।
ਜੀ। ਇਹ ਵੀ ਫੋਰ ਸੇਲ ਹੈ ਸੱਜਣੋ, ਬਸ਼ੇਰੀ ਲੈਣੀ ਹੈ ਤਾਂ ਤੇ ਇਹਦੇ ਬਾਰੇ ਵੀ ਵਿਚਾਰ ਚਰਚਾ ਕਰ ਸਕਦੇ ਹੋ।
ਹਾਂਜੀ, ਬਲੈਕ।
ਅੱਛਾ ਬਾਈ ਜੀ, ਇੱਕ ਹੋਰ ਤੁਹਾਡੇ ਕੋਲੇ ਹੈਗੀ ਨੀਲੀ ਬਸ਼ੇਰੀ, ਉਹਦੇ ਬਾਰੇ ਵੀ ਦੱਸ ਦਈਏ ਜੀ ਆਪਾਂ।
ਉਹ ਨੀਲੀ ਵਛੇਰੀ ਜੀ ਆਪਣੇ ਬਰਗਾੜੀ ਵਾਲੇ ਬਾਈ ਕੇਵਲ ਜੀ, ਉਹਨਾਂ ਕੋਲੇ ਅਨਮੋਲ ਰਤਨ ਹੈ।
ਬਾਈ ਕੇਵਲ ਢਿੱਲੋਂ ਹੋਣਾ ਕੋਲੇ।
ਹਾਂਜੀ, ਉਹਦੀ ਬੱਚੀ ਹੈ ਜੀ।
ਹਾਂਜੀ, ਓਕੇ।
ਉਹ ਹੈਗਾ ਜੀ ਚੇਤਕ ਦਾ।
ਤੇ ਇਹ ਆਪ ਕਿੰਨੇ ਚਿਰ ਦੀ ਹੋ ਗਈ ਜੀ?
ਇਹ ਨੀਲੀ ਬੱਚੀ ਜੀ ਆਪਣੀ ਤਕਰੀਬਨ ਵੀਹ ਕੁ ਮਹੀਨਿਆਂ ਦੀ ਹੋ ਗਈ ਜੀ।
ਜੀ ਅੱਛਾ, ਵੀਹਾਂ ਮਹੀਨਿਆਂ ਦੀ ਹੈ।
ਹਾਂਜੀ, ਵੀਹ ਕੁ ਮਹੀਨੇ ਦੀ ਹੋ ਗਈ,
ਤੇ ਇਹਦੀ ਹਾਈਟ ਫੁੱਟ ਦਾ ਅੰਦਾਜ਼ਾ ਕੋਈ ਲਾਈਏ ਆਪਾਂ ਤਾਂ?
ਤਕਰੀਬਨ ਅਠਵੰਜਾ ਕੁ ਇੰਚ ਹੈ ਜੀ।
ਅਠਵੰਜਾ ਇੰਚ ਹੈ।
ਹਾਂਜੀ
ਤੇ ਇਹਦਾ ਵੀ ਵਿਚਾਰ ਹੈ, ਹਨਾ ਜੀ।
ਹਾਂਜੀ, ਇਹਦਾ
ਤੇ ਲੈ ਵੀ ਸੱਜਣੋ, ਇਹ ਵੀ ਨੀਲੀ ਵਛੇਰੀ, ਇਹਦੀ ਕੰਨ ਕਨੌਤੀ ਖੜਨੀ ਖੁੜਨੀ ਬੜੀ ਜ਼ਬਰਦਸਤ ਆ
ਹਾਂਜੀ।
ਹਾਂਜੀ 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 ਬਾਈ।
ਸੰਦੀਪ ਬਾਈ, ਹਨਾ ਜੀ? ਦੁੱਖ ਤੋੜਦੀ ਹੈ ਜੋ ਖੜਦੀ ਹੈ।
ਕੰਨ ਬਿਲਕੁਲ ਇਹਨੂੰ ਜਿਵੇਂ ਸਿੰਧੀ ਦਾ ਕੰਨ ਹੁੰਦਾ ਨਾ, ਇਸ ਤਰ੍ਹਾਂ ਦਾ ਕੰਨ ਲੱਗਿਆ ਜੀ।
ਹਾਂਜੀ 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 ਹਾਂਜੀ
ਸੋਹਣਾ ਕੰਨ ਜੋੜਦੀ ਬੜਾ ਸੋਹਣਾ, ਐਨ ਕਰੂੰਬਲਾਂ ਨਾਲ ਕਰੂੰਬਲਾਂ ਲੱਗਦੀਆਂ। ਫਿਰ ਮੂੰਹ ਦੀ ਪ੍ਰੋਫਾਈਲ ਜਿੱਦਾਂ ਵਛੇਰੇ ਦੀ, ਇਹਦੀ ਬੜੀ ਚੰਗੀ ਹੈ।
ਹਾਂਜੀ ਹਾਂਜੀ
ਫਿਰ ਛਾਤੀ ਬਹੁਤ ਸੋਹਣੀ ਹੈ, ਘੋੜੇ ਵਾਲੀ ਛਾਤੀ ਲੱਗੀ ਹੋਈ ਹੈ।
ਹਾਂ ਹਾਂਜੀ।
ਤੇ ਬਾਕੀ ਕਿਸੇ ਗੱਲੋਂ ਵੀ ਜੱਕਦੇ ਨਹੀਂ, ਪਿੱਠ ਪੁੜੇ ਵੀ ਬੜੇ ਸੋਹਣੇ ਆ। ਇਹ ਨਹੀਂ ਹੈ ਕਿ ਕੋਈ ਵਿੱਚ ਕੋਈ ਜਾਨਵਰ ਇਹਨਾਂ ਦਾ ਕੋਈ ਕਿਸੇ ਪਾਸਿਓਂ ਹੱਥ ਧਰਾਉਂਦਾ। ਬਾਕੀ ਨਵੇਂ ਬੰਦਿਆਂ ਲਈ ਫੇਰ ਕਹਿੰਦਾ ਵੀ ਬੈਸਟ ਆਪਸ਼ਨ ਜੇ, ਤੇ ਜਿਵੇਂ ਤੁਸੀਂ ਜਾਇਜ਼ ਭਾਅ ਦੇ ਵਿੱਚ ਕੋਈ ਵਛੇਰਾ ਜਾਂ ਘੋੜੀ ਜਾਂ ਵਛੇਰੀਆਂ ਭਾਲ ਰਹੇ ਹੋ ਤੇ ਤੁਹਾਡੇ ਲਈ ਭਰਾ ਦਾ ਦਰਵਾਜ਼ਾ ਚੌਵੀ ਘੰਟੇ ਖੁੱਲ੍ਹਾ ਹੈ। ਬਾਈ ਨੂੰ ਫੋਨ ਕਰਕੇ ਤੇ ਜਦੋਂ ਮਰਜ਼ੀ ਗੇੜਾ ਮਾਰਿਓ। ਗੁਰਪ੍ਰੀਤ ਵੀਰੇ, ਆਪਾਂ ਲੋਕੇਸ਼ਨ ਦੱਸ ਦਈਏ, ਘਰ ਕਿੱਥੇ ਕੁ ਪੈ ਜਾਂਦਾ ਆਪਣਾ ਪਿੰਡ 'ਚ?
ਇਹ ਘਰ ਆਪਣਾ ਜੀ ਪਿੰਡ ਦੇ ਬਿਲਕੁਲ ਵਿਚਾਲੇ ਪੈਂਦਾ ਜੀ, ਕੋਟਕਪੂਰਾ ਤੋਂ ਤਿੰਨ ਕਿਲੋਮੀਟਰ ਪੈਂਦਾ ਪਿੰਡ ਢਿਲਵਾਂ ਕਲਾਂ ਜੀ, ਬਠਿੰਡਾ ਰੋਡ ਤੇ ਜੀ, ਤੇ ਨੇੜੇ ਬਸਤਰ ਸਥਾਨ ਹੈ ਜੀ।
ਜੀ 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 ਜੀ।
ਹਾਂਜੀ
ਬਸਤਰ ਅਸਥਾਨ ਗੁਰਦੁਆਰਾ ਸਾਹਿਬ ਜਿਹੜਾ ਇਤਿਹਾਸਕ ਹੈ, ਉਹ ਨਾਲ ਹੀ ਹੈ ਤੁਹਾਡੇ ਘਰ ਦੇ, ਹਨਾ?
ਹਾਂਜੀ ਹਾਂਜੀ, ਨਾਲ ਘਰ ਦੇ।
ਲੈ ਵੀ ਸੱਜਣੋ, ਬਾਕੀ ਬਾਈ ਦਾ ਨੰਬਰ ਦਿੱਤਾ ਹੈ ਨਾਲ, ਤੁਸੀਂ ਬਾਈ ਹੋਰਾਂ ਨੂੰ ਫੋਨ ਕਰਕੇ ਲੋਕੇਸ਼ਨ ਵੀ ਪਾ ਸਕਦੇ ਹੋ। ਤੇ ਇੱਧਰ ਕਿਤੇ ਗੇੜਾ ਵੱਜੇ ਕੋਟਕਪੂਰੇ ਅੱਲੇ, ਫਰੀਦਕੋਟ ਅੱਲੇ ਜਾਂ ਮੁਕਤਸਰ ਏਰੀਏ ਦੇ ਵਿੱਚ, ਤੇ ਬਠਿੰਡੇ ਜਾਣਾ ਹੋਵੇ ਜਾਂ ਇਹ ਵੱਡਾ ਰੋਡ ਹੈ ਜਿਹੜਾ, ਰੋਡ ਦੇ ਉੱਤੇ ਹੀ ਜਿਹੜਾ ਵੱਡਾ ਹਾਈਵੇ ਅੰਮ੍ਰਿਤਸਰ ਤੋਂ ਬਠਿੰਡੇ ਨੂੰ ਜਾਂਦਾ ਜਿਹੜਾ, ਉਸ ਰੋਡ ਦੇ ਉੱਤੇ ਢਿਲਵਾਂ ਕਲਾਂ ਪਿੰਡ ਹੈ ਸੱਜਣੋ। ਤੇ ਬਾਕੀ ਨਗੀਨੇ ਤੁਹਾਨੂੰ ਵਿਖਾਤੇ ਹੈ। ਵੀਡੀਓ ਕਿਵੇਂ ਲੱਗੀ, ਬਾਈਆਂ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ, ਵਛੇਰਾ ਵਛੇਰੀਆਂ ਘੋੜੀ ਲੈਣੀ ਹੈ ਤੇ ਤਾਂ ਵੀ ਤੁਸੀਂ ਬਾਈ ਨੂੰ ਯਾਦ ਕਰ ਸਕਦੇ ਹੋ। ਤੇ ਗੁਰੂ ਮਹਾਰਾਜ ਦੇ ਜਿਹੜੇ ਪਵਿੱਤਰ ਬਸਤਰ ਨੇ ਉਹਨਾਂ ਦੇ ਦਰਸ਼ਨ ਕਰਨੇ ਆ, ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ, ਉਹਨਾਂ ਬਸਤਰਾਂ ਦੇ ਦਰਸ਼ਨ ਕਰਨੇ ਤੇ ਤਾਂ ਵੀ ਤੁਸੀਂ ਬਾਈ ਦੇ ਕੋਲ ਆ ਸਕਦੇ ਹੋ। ਤੇ ਬਹੁਤ ਹੀ ਜਲਦ ਅਗਲੀ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ। ਓਨੇ ਸਮੇਂ ਲਈ ਦਿਓ ਜੀ ਸੁੱਖ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜੀ, ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਬਾਈ, ਧੰਨਵਾਦ।
ਬਾਈ ਜੀ ਤੁਹਾਡਾ ਵੀ ਇੱਥੇ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ।
ਓਕੇ ਸੱਜਣੋ, ਜਿਹੜਾ ਭਰਾ ਕੋਈ ਸੱਜਣ ਮਿੱਤਰ ਕੋਈ ਯਾਰੀ ਦੋਸਤੀ 'ਚ ਘੋੜੀ ਜਾਂ ਵਛੇਰਾ ਵਛੇਰੀ ਲੈਣਾ ਚਾਹੁੰਦਾ, ਉਸ ਤੱਕ ਵੀਡੀਓ ਦੀ ਸਾਂਝ ਜ਼ਰੂਰ ਪਾ ਦਿਓ। ਕਮੈਂਟਾਂ ਦੇ ਵਿੱਚ ਜ਼ਰੂਰ ਮੈਂਸ਼ਨ ਕਰ ਦਿਓ ਵੀ ਕਿਵੇਂ ਲੱਗੇ ਬਾਈ ਦੇ ਦੇਵਤੇ। ਬਹੁਤ ਹੀ ਜਲਦ ਅਗਲੀ ਵੀਡੀਓ ਨੂੰ ਮਿਲਦੇ ਆ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਹੱਸਦੇ ਰਹੋ, ਧੰਨਵਾਦ।
ਸਤਿ ਸ਼੍ਰੀ ਅਕਾਲ।